ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣਗੇ। ਸਵੇਰ ਦਾ ਟਾਈਮ ਹੈ ਜੀ 8:15 ਦਾ ਤੇ ਆਪਾਂ ਲੱਗੇ ਸਬਜ਼ੀ ਨੂੰ ਤੜਕਾ ਲਾਉਣ। ਇੱਧਰ ਦੇਖੋ, ਮੈਂ ਉਬਾਲ ਕੇ ਰੱਖੇ ਆ ਕਾਲੇ ਚਣੇ, ਕਾਲੇ ਛੋਲੇ ਤਾਂ ਖਾਈ ਜਾਂਦੇ ਆ।
ਲੋ ਲਿਆ।
ਲਓ ਜੀ, ਆਪਾਂ ਲੱਗੇ ਆ, ਇਹ ਆਪਾਂ ਚਣੇ ਵੀ ਉਬਾਲ ਲਏ ਤਾਂ ਆਲੂ ਵੀ। ਦੇਖੋ ਆਲੂਆਂ ਨੂੰ ਕਿੱਦਾਂ ਚਣਿਆਂ ਦਾ ਰੰਗ ਜਿਹਾ ਚੜ੍ਹ ਗਿਆ। ਮੈਂ ਧੋ ਸਵਾਰ ਕੇ ਆਲੂ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਹੀ ਉਬਾਲ ਲਏ ਸੀ। ਤੇ ਇੱਧਰ ਪਿਆਜ਼ ਵੀ ਗ੍ਰਾਈਂਡ ਕੀਤੇ, ਲਸਣ ਵੀ, ਅਦਰਕ, ਮਿਰਚਾਂ, ਟਮਾਟਰ ਵੀ। ਤੇ ਹੁਣ ਆਪਾਂ ਲਾਉਣੇ ਜੀ ਤੜਕਾ। ਤੇਲ ਆਪਣਾ ਹੋ ਗਿਆ ਗਰਮ। ਲਓ ਜੀ, ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਬਹੁਤ ਟਾਈਮ ਬਾਅਦ ਕਾਲੇ ਚਣਿਆਂ ਦੀ ਸਬਜ਼ੀ ਬਣਾਉਣ ਲੱਗੇ ਆ। ਬਹੁਤ ਘੱਟ ਖਾਂਦੇ ਆ ਅਸੀਂ ਇਹ ਨਾ, ਮੈਨੂੰ ਤਾਂ ਵੈਸੇ ਨਹੀਂ ਪਸੰਦ ਜ਼ਿਆਦਾ ਇਹ। ਜੌਹਲ ਸਾਹਿਬ ਹੁਣੀ ਖਾ ਲੈਂਦੇ ਆ, ਮੈਨੂੰ ਵਾਈਟ ਚਣੇ ਜ਼ਿਆਦਾ ਸਵਾਦ ਲੱਗਦੇ ਆ। ਮੈਂ ਕਿਤੇ ਦਿਨਾਂ ਸੁਦਾਂ 'ਚ ਵੀ ਜਾਵਾਂ ਤੇ ਵਿਆਹ 'ਤੇ ਜਾਵਾਂ, ਭੋਗ 'ਤੇ ਜਾਵਾਂ, ਮੈਂ ਉਹੀ ਸਬਜ਼ੀ ਦੇਖਦੀ ਹੁੰਦੀ ਵੀ ਉਹ ਹੋਵੇ ਜਾਂ ਫਿਰ ਮੋਠਾਂ ਦੀ ਦਾਲ ਹੋਵੇ। ਤੇ ਕਾਫੀ ਟਾਈਮ ਬਾਅਦ ਬਣਾਉਣ ਲੱਗੇ ਸੀਗੇ। ਮੈਂ ਆਲੂ ਛਿੱਲ ਸਵਾਰ ਕੇ ਫਿਰ ਚਣਿਆਂ ਦੇ ਨਾਲ ਦੋ ਸੀਟੀਆਂ ਲਵਾਈਆਂ ਤੇ ਛਿੱਲ ਲਏ ਸੀਗੇ, ਤਾਂ ਇੱਦਾਂ ਰੰਗ ਜਿਹਾ ਚੜ੍ਹ ਗਿਆ ਨਾਲ ਪਾ ਜਿਹਾ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਜੋ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਹੁਤ ਸਪੋਰਟ ਕਰ ਰਹੀਆਂ ਭੈਣਾਂ ਭਰਾ ਸਾਰੇ, ਇਸੇ ਤਰ੍ਹਾਂ ਆਪਣਾ ਸਾਥ ਤੇ ਸਪੋਰਟ ਬਣਾਈ ਰੱਖਣਾ। ਆਪਾਂ ਵੀ ਤੁਹਾਡੇ ਸਾਰੇ ਚੈਨਲਾਂ ਨੂੰ ਸਪੋਰਟ ਕਰਦੇ ਹਾਂ ਜੀ ਸਾਰਿਆਂ ਦੇ। ਲਓ ਜੀ, ਇੱਥੇ ਆਪਾਂ ਧਨੀਆ ਜਿਹੜਾ ਸੀਗਾ ਉਹਨੂੰ ਕਰਾਂਗੇ, ਪੱਤਾ ਪੱਤਾ ਤੋੜ ਲਾਂਗੇ, ਡੰਡੀਆਂ ਤਾਂ ਰਹਿਣ ਦੇਵਾਂਗੇ ਕਿਉਂਕਿ ਡੰਡੀਆਂ ਹੁਣ ਸਖਤ ਜਿਹੀਆਂ ਹੋਈਆਂ, ਨਹੀਂ ਚੰਗੀਆਂ ਲੱਗਦੀਆਂ। ਕੱਚਾ ਕੱਚਾ ਧਨੀਆ ਡੰਡੀਆਂ ਵਾਲਾ ਸਵਾਦ ਲੱਗਦਾ, ਚੰਗਾ ਲੱਗਦਾ। ਤੇ ਆਪਾਂ ਪੱਤਾ ਪੱਤਾ ਤੋੜ ਕੇ ਧੋ ਸਵਾਰ ਕੇ ਤਾਂ ਕੱਟ ਲਾਂਗੇ। ਇੱਥੇ ਖੜ੍ਹੇ ਜਦ ਤੱਕ ਚਲੋ ਤੇਲ ਵਗੈਰਾ ਗਰਮ ਹੋਣਾ ਤੇ ਉਦੋਂ ਤੱਕ ਆਪਾਂ ਇੰਨਾ ਕੁ ਕੰਮ ਕਰ ਲੈਂਦੇ ਹਾਂ। ਸਵੇਰੇ ਸਵੇਰੇ ਸਬਜ਼ੀ ਕਈ ਵੇਲੇ ਤਾਂ ਬਣਾਉਣੀ ਪੈਂਦੀ ਜੀ, ਕਈ ਵੇਲੇ ਰਾਤ ਨੂੰ, ਰਾਤ ਦਾ ਡੰਗ ਹੀ ਸਰਦਾ ਤੇ ਫਿਰ ਸਵੇਰ ਨੂੰ ਨਾ ਹੋਵੇ ਤਾਂ ਫਿਰ ਸਵੇਰ ਨੂੰ ਬਣਾਉਣੀ ਪੈਂਦੀ, ਜਦੋਂ ਇਹਨਾਂ ਨੇ ਕਿਉਂਕਿ ਗੱਡੀ ਲੈ ਕੇ ਜਾਣਾ ਹੁੰਦਾ ਜਾਂ ਵੈਸੇ ਕਿਤੇ ਜਾਣਾ ਆਉਣਾ ਹੋਵੇ ਤਾਂ ਫਿਰ ਵੀ ਇਹ ਹੁੰਦਾ ਵੀ ਆ ਕੇ ਦਾਲ ਸਬਜ਼ੀ ਬਣਾਉਣੀ ਬਹੁਤ ਔਖੀ ਜਿਹੀ ਲੱਗਦੀ ਮੈਨੂੰ ਤਾਂ। ਅਸੀਂ ਜਾਣਾ ਵੀ ਸੀਗਾ ਕਿਤੇ ਤੇ ਨਾਲੇ ਇਹਨਾਂ ਨੇ ਵੀ ਜਾਣਾ ਹੁੰਦਾ ਹੈ, ਜਦੋਂ ਜੇ ਅਚਾਨਕ ਜਾਣਾ ਪੈ ਜਾਵੇ ਇਹਨਾਂ ਨੂੰ ਗੱਡੀ ਲੈ ਕੇ ਤੇ ਫਿਰ ਤਾਂ ਕਰਕੇ ਬਣਾਉਣੀ ਪੈਂਦੀ ਆ ਦਾਲ ਸਬਜ਼ੀ। ਨਾਲੇ ਚਲੋ ਸਾਰਾ ਦਿਨ ਫਿਰ ਬੰਦਾ ਟੈਨਸ਼ਨ ਫਰੀ ਜਿਹਾ ਰਹਿੰਦਾ, ਜੇ ਕੋਈ ਆ ਵੀ ਜਾਵੇ ਤਾਂ ਦਾਲ ਸਬਜ਼ੀ ਬਣੀ ਹੁੰਦੀ, ਚਲੋ ਇੱਕ ਅੱਧੀ ਹੋਰ ਨਾਲ ਸੁੱਕੀ ਭੁਰਜੀ ਵਗੈਰਾ ਤਿਆਰ ਕਰ ਲਵੇ ਤਾਂ ਰੋਟੀ ਆਪਾਂ ਖਿਲਾ ਸਕਦੇ ਆਏ ਗਏ ਨੂੰ। ਕੰਮ ਨਹੀਂ ਜੀ ਸਾਰੀ ਦਿਹਾੜੀ ਲੋਟ ਆਉਂਦੇ। ਸਵੇਰ ਤੋਂ ਮੇਰਾ ਤਾਂ ਰੂਟੀਨ ਆ ਵੀ 4 ਵਜੇ ਤੋਂ ਕੰਮ ਸਟਾਰਟ ਕਰ ਦੇਣਾ। ਉੱਠਦੇ ਤਾਂ ਆਪਾਂ 4 ਵਜੇ ਤੋਂ ਪਹਿਲਾਂ ਆ। ਉਹ ਆਪਾਂ ਚਲੋ ਕੀ ਦੱਸਣਾ ਵੀ ਜੋ ਕੋਈ ਨਾਮ ਬਾਣੀ ਪੜ੍ਹਦਾ ਆ, ਬਾਣੀ ਪੜ੍ਹਦੇ ਆ, ਨਾਮ ਜਪਦੇ ਆ, ਉਹ ਆਪਾਂ ਆਪਣੇ ਲਈ ਜਪਦੇ, ਆਪਾਂ ਨਹੀਂ ਇੱਦਾਂ ਸ਼ੋਅ ਆਫ ਕਿਉਂ ਕਰਨਾ ਹੈ ਨਾ ਵੀ ਅਸੀਂ ਇੱਦਾਂ ਕਰਦੇ, ਇੱਦਾਂ ਕਰਦੇ। ਆਪਾਂ ਫਿਰ 4 ਵਜੇ ਪਸ਼ੂਆਂ ਵੱਲ ਜਾਣਾ ਆ ਅਤੇ ਇੱਧਰ ਚਾਹ ਰੱਖ ਜਾਣੀ, ਮਧਾਣੀ ਲਾ ਜਾਣੀ ਆ, ਧਾਰਾਂ ਡੋਕੇ ਕਰਕੇ ਲਿਆਉਣੇ ਆ, ਆ ਕੇ ਫਿਰ ਰਸੋਈ ਵਿੱਚ ਕਾਫੀ ਟਾਈਮ ਲੱਗ ਜਾਂਦਾ। ਫਿਰ ਤਾਂ ਜੀ ਚੱਲ ਸੋ ਚੱਲ ਆ। ਜ਼ਿਆਦਾ ਠੰਡ ਵਿੱਚ ਤਾਂ ਘੰਟਾ ਖੰਡ ਰੈਸਟ ਕਰ ਲਈਦੀ ਸੀ, ਘੰਟਾ ਡੇਢ ਘੰਟਾ। ਹੁਣ ਨਹੀਂ ਜੀ, ਹੁਣ ਤਾਂ ਇਹ ਹੁੰਦਾ ਦਿਨ ਛੇਤੀ ਚੜ੍ਹ ਜਾਂਦਾ ਅਤੇ ਹੁੰਦਾ ਵੀ ਹਨੇਰੇ ਹਨੇਰੇ ਵੇਲੇ ਸਿਰ ਜਿਹੜਾ ਕੰਮ ਨਿਬੜ ਜਾਵੇ ਨਿਬੜ ਜਾਵੇ। ਪਸ਼ੂਆਂ ਵਾਲਾ ਘਰ ਹੈ ਜੀ, ਵਿੱਚੇ ਪਸ਼ੂ ਆ ਅਤੇ ਵਿੱਚ ਸਾਡੀ ਰਿਹਾਇਸ਼ ਆ। ਸੁੰਬਰਿਆ ਸਵਾਰਿਆ ਹੀ ਸੋਹਣਾ ਲੱਗਦਾ ਆ। ਬਾਬਾ ਜੀ ਨੇ ਆਉਣਾ ਹੁੰਦਾ ਦੁੱਧ ਲੈਣ ਗੁਰਦੁਆਰਾ ਸਾਹਿਬ ਵਾਲਿਆਂ ਨੇ, ਕੋਈ ਹੋਰ ਆ ਜਾਂਦਾ ਭੈਣ ਭਾਈ, ਅਤੇ ਇਹ ਹੁੰਦਾ ਵੀ ਸਾਝਰੇ ਸਾਝਰੇ ਸਫਾਈਆਂ ਕਰ ਲਈਏ ਪਹਿਲਾਂ। ਘਰ ਆਪਣਾ ਚਲੋ ਕੋਠੀ ਲਾ ਲਓ ਪਾਈ ਕਿਸੇ ਦੀ ਹੋਵੇ, ਕਿਸੇ ਦਾ ਸਾਡੇ ਵਾਂਗੂ ਗਾਡਰਾਂ ਬਾਲਿਆਂ ਵਾਲਾ ਹੋਵੇ, ਪਰ ਘਰ ਤਾਂ ਜਿੱਦਾਂ ਦਾ ਮਰਜ਼ੀ ਹੋਵੇ ਜੀ, ਸਵਾਰਿਆ ਹੋਣਾ ਚਾਹੀਦਾ। ਅੱਜ ਅਸੀਂ ਕਿਸੇ ਰਿਸ਼ਤੇਦਾਰੀ 'ਚ ਗਏ ਸੀ ਅਤੇ ਉੱਥੇ ਮੈਂ ਦੇਖਿਆ ਵੀ ਘਰ ਤਾਂ ਸਾਡੇ ਵਾਂਗੂ ਗਾਡਰਾਂ ਵਾਲਿਆਂ ਵਾਲਾ, ਪਰ ਸਫਾਈ ਸਿੰਪਲ ਫਰਸ਼ਾਂ ਥੱਲੇ ਦੂਸਰੀ ਸੀ, ਇੰਨੀ ਸਫਾਈ। ਮੈਨੂੰ ਤਾਂ ਸਫਾਈ ਬਹੁਤ ਚੰਗੀ ਲੱਗਦੀ, ਜਿਹਨਾਂ ਦੇ ਘਰ ਸਫਾਈ ਹੋਵੇ ਮੇਰਾ ਰੂਹ ਖੁਸ਼ ਹੋ ਜਾਂਦੀ ਹੁੰਦੀ। ਘਰ ਭਾਵੇਂ ਦਰਮਿਆਨੇ ਹੋਵੇ ਸਾਡੇ ਵਾਂਗੂ ਤੇ ਪਰ ਸਫਾਈ ਅਗਲੇ ਦੀ ਪੂਰੀ ਹੋਵੇ। ਹੁਣ ਮੈਨੂੰ ਵੀ ਸਾਰੇ ਕਹਿੰਦੇ ਕੀ ਤੂੰ ਕੂਚਾ ਕਾਚੀਆਂ ਜਿਹੀਆਂ ਕਰਨ ਲੱਗ ਰਹਿੰਦੀ ਆ, ਪਰ ਇੱਦਾਂ ਹੁੰਦਾ ਵੀ ਪਸ਼ੂ ਇੱਥੇ ਤਾਂ ਮੋਟਰਸਾਈਕਲ ਜੀ ਘੜੀ ਘੜੀ ਲਾਈ ਲੰਘੀ ਜਾਂਦੇ, ਉਹਨਾਂ ਦੀ ਆਵਾਜ਼ ਆਉਂਦੀ, ਇਗਨੋਰ ਕਰਿਓ। ਵੀ ਸਫਾਈ ਕਰਾਂਗੇ ਤੇ ਫੇਰ ਹੀ ਸੋਹਣਾ ਲੱਗਦਾ ਘਰ, ਨਹੀਂ ਤਾਂ ਉੱਧਰੋਂ ਪੈਰ ਲੱਗ ਲੱਗ ਐ ਨੂੰ ਵੀ ਆਉਂਦੇ ਆ ਕੂੜੇ ਗੋਹੇ ਕੂੜੇ ਵਾਲੇ, ਤਾਂ ਫਿਰ ਹੋ ਜਾਂਦਾ ਵੀ ਚਲੋ ਸਾਫ਼ ਸਫਾਈ ਆ। ਇਹ ਤਾਂ ਨਹੀਂ ਵੀ ਸਾਰੀ ਦਿਹਾੜੀ ਆਪਾਂ ਝਾੜੂ ਚੱਕੀ ਰੱਖਦੇ ਹਾਂ। ਜਦੋਂ ਤੂੜੀ ਵਗੈਰਾ ਬਣਦੀ ਆ, ਘਰੇ ਲਿਆਉਂਦੇ, ਉਦੋਂ ਤਾਂ ਬਹੁਤ ਔਖਾ ਹੋ ਜਾਂਦਾ ਆ। ਅਤੇ ਇਹ ਹੋ ਜਾਂਦਾ ਵੀ ਕਈ ਵੇਲੇ ਦੋ ਟਾਈਮ ਤਾਂ ਝਾੜੂ ਲੱਗੇ ਜਾਂਦਾ ਆ ਵਿਹੜੇ ਵਿੱਚ, ਤਾਂ ਪੱਠੇ ਪੁੱਠੇ ਪਾਉਂਦੇ ਆ ਅਤੇ ਜੇ ਹਵਾ ਚੱਲ ਪਵੇ ਤਾਂ ਕਰਕੇ ਫਿਰ ਤੂੜੀ ਆ ਜਾਂਦੀ। ਲਓ ਜੀ, ਇੱਥੇ ਆਪਾਂ ਹਲਦੀ, ਮਿਰਚ ਮਸਾਲਾ, ਜੋ ਵੀ ਮਸਾਲਾ ਤਾਂ ਆਪਾਂ ਪਾਉਂਦੇ ਨਹੀਂ, ਸਾਬਤ ਧਨੀਆ ਦਾਦੜ ਫਾਦੜ ਜਿਹਾ ਕਰਕੇ ਪਾ ਲਈਦਾ, ਨਾਲ ਹੀ ਚਨੇ ਪਾ ਦੇਵਾਂਗੇ। ਇੰਨੇ ਕੁ ਚਨੇ ਮੈਂ ਰੱਖ ਲਏ ਸੀਗੇ, ਮੈਂ ਕਿਹਾ ਚਲੋ ਅਰਜਨ ਨੂੰ ਦੇ ਦਿੰਦੀ ਹਾਂ ਖਾਣ ਨੂੰ, ਥੋੜ੍ਹੇ ਜਿਹੇ ਖਾ ਲਊਗਾ। ਆਲੂ ਆਪਾਂ ਹਮੇਸ਼ਾ ਉਬਾਲ ਕੇ ਪਾਈਦੇ ਆ, ਖਾਂਦੇ ਨਹੀਂ ਸਾਡੇ ਕੱਟ ਕੇ ਆਲੂ ਪਾਏ ਜੀ। ਤਰੀ ਵਾਲੀ ਸਬਜ਼ੀ 'ਚ ਬਿਲਕੁਲ ਨਹੀਂ, ਆਲੂ ਦਿਸਣੇ ਹੀ ਨਹੀਂ ਚਾਹੀਦੇ ਕਹਿੰਦੇ। ਮੈਂ ਫੇਰ ਵੀ ਥੋੜ੍ਹੇ ਜਿਹੇ ਦਾਦੜ ਫਾਦੜ ਜਿਹਾ ਕਰਦੀ ਹੁੰਦੀ ਹਾਂ। ਜਦੋਂ ਇਹਨਾਂ ਨੂੰ ਦਾਲ ਸਬਜ਼ੀ ਪਾ ਕੇ ਦੇਣੀ ਕੌਲੀ ਵਿੱਚ, ਤਾਂ ਉਦੋਂ ਆਪਾਂ ਉਹ ਐਨ ਚੰਗੀ ਤਰ੍ਹਾਂ ਪਹਿਲਾਂ ਕੜਛੀ ਦੇ ਨਾਲ ਮੈਸ਼ ਜਿਹਾ ਕਰ ਲਈਦੇ ਆ। ਲਓ ਜੀ, ਧਨੀਆ ਵੀ ਮੈਂ ਕੱਟ ਲਿਆ ਸੀਗਾ ਧੋ ਸਵਾਰ ਕੇ। ਇੱਧਰ ਆਪਾਂ ਪਾਣੀ ਗਰਮ ਰੱਖਿਆ, ਉਹ ਪਾ ਦਾਂਗੇ ਵਿੱਚ। ਲਓ ਜੀ, ਆਪਾਂ ਧਨੀਆ ਪਾ ਦਿੱਤਾ। ਦਾਲ ਸਬਜ਼ੀ ਦੀ ਘੋਲ ਨਹੀਂ ਹੈਗੀ ਮੈਨੂੰ ਤਾਂ ਹੈ ਨਹੀਂ, ਜੇ ਨਹੀਂ ਹੈਗੀ ਤਾਂ ਫਟਾਫਟ ਬਣਾ ਲਓ। ਜੋ ਘਰ ਜਿਹੜੀ ਚੀਜ਼ ਦਿਸਦੀ ਆ ਵੀ ਕੋਈ ਦਾਲ ਸਬਜ਼ੀ ਪਈ ਆ, ਦਾਲ ਆ ਜਾਂ ਕੋਈ ਸਬਜ਼ੀ ਆ, ਬਣਾ ਲਓ। ਰੁੱਖੀਆਂ ਖਾਣ ਨਾਲੋਂ ਤਾਂ ਬਿਹਤਰ ਆ ਨਾ। ਕਈ ਕਈ ਵੇਲੇ ਇੱਦਾਂ ਹੁੰਦਾ ਵੀ ਦਾਲ ਸਬਜ਼ੀ ਵੀ ਹੁੰਦੀ ਆ ਅਤੇ ਇੱਦਾਂ ਦਿਲ ਕਰਦਾ ਹੁੰਦਾ ਵੀ ਲਾਲ ਮਿਰਚਾਂ ਤਿੱਖੀਆਂ ਜਿਹੀਆਂ ਪਾ ਕੇ, ਲੂਣ ਪਾ ਕੇ ਅਤੇ ਪਰੌਂਠਾ ਬਣਾ ਕੇ ਖਾਈਏ। ਲਓ ਜੀ, ਆਪਾਂ ਸਫਾਈ ਵੀ ਕਰ ਦਈਏ ਗੈਸ ਦੀ। ਅੱਜ ਆਪਣੇ ਹੈਗਾ ਨਗਰ ਕੀਰਤਨ ਜੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਸਾਡੇ ਥੋੜ੍ਹਾ ਜਿਹਾ ਲੇਟ ਹੀ ਨਗਰ ਕੀਰਤਨ ਕੱਢਦੇ ਆ, ਅਤੇ ਤਾਂ ਕਰਕੇ ਬੱਚੇ ਉੱਧਰੋਂ ਆਉਂਦੇ ਨਗਰ ਕੀਰਤਨ ਤੋਂ ਜਾਂ ਕੋਈ ਵੀ ਮੋਟਰਸਾਈਕਲ ਵਗੈਰਾ ਜਾ ਰਹੇ ਆ, ਖੜਕਾ ਜਿਹਾ ਹੋਈ ਜਾਂਦਾ ਹੈ। ਦੇਖਣਾ ਸੀ ਨਗਰ ਕੀਰਤਨ ਅਸੀਂ ਵੀ ਇੱਥੋਂ ਦੀ ਲੰਘਦੇ, ਮੱਥਾ ਟੇਕ ਲਈਦਾ। ਸਾਡੇ ਦਰਾਂ ਬਿਲਕੁਲ ਦਰਾਂ ਦੇ ਮੋਹਰ 'ਤੇ ਜਾਂਦਾ। ਆਪਾਂ ਸੈਲਫ ਨੂੰ ਐਨ ਬਿਲਕੁਲ ਸੁੱਕੀ ਕਰ ਲਿਆ। ਹੁਣ ਇੱਥੇ ਰੋਟੀ ਬਣਾਉਣੀ ਆ। ਅਤੇ ਆਪਾਂ ਨੂੰ ਅੱਜ ਕਿਤੇ ਜਾਣਾ ਪੈ ਗਿਆ ਤੇ ਨਗਰ ਕੀਰਤਨ ਦੇ ਦਰਸ਼ਨ ਨਹੀਂ ਹੋਏ ਜੀ ਆਪਣੇ ਤੋਂ। ਲਓ ਜੀ, ਮੈਂ ਇਹ ਨਿਸ਼ਾਨੀ ਰੱਖਦੀ ਹੁੰਦੀ ਆ ਵੀ ਜਦੋਂ ਕੜਛੀ ਨੂੰ ਉੱਪਰ ਲੱਗਣ ਲੱਗ ਪਵੇ ਐਨ ਚੰਗੀ ਤਰ੍ਹਾਂ ਦਾਲ ਸਬਜ਼ੀ ਤਰੀ ਵਾਲੀ, ਅਤੇ ਫਿਰ ਸਮਝ ਲਓ ਬਣ ਗਈ ਆ। ਥੋੜ੍ਹੀ ਹੋ ਜਾਂਦੀ ਹੈ ਜਦੋਂ ਕਰੜੀ ਸੰਘਣੀ ਜਿਹੀ ਤਰੀ ਹੋ ਜਾਂਦੀ, ਉਦੋਂ ਵੈਸੇ ਪਤਾ ਲੱਗ ਹੀ ਜਾਂਦਾ ਵੀ ਦਾਲ ਸਬਜ਼ੀ ਬਣ ਗਈ ਹੈ ਜੀ ਹੁਣ। ਲਓ ਜੀ, ਆਟਾ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਗੁੰਨ ਲਿਆ ਸੀ, ਸ਼ਾਮ ਲਈ ਵੀ ਮੈਂ ਗੁੰਨ ਕੇ ਰੱਖ ਲਿਆ ਸੀਗਾ, ਕਿਉਂਕਿ ਆ ਕੇ ਸਾਰੇ ਕੰਮ ਕਰਨੇ ਔਖੇ ਹੋ ਜਾਂਦੇ ਆ, ਅਤੇ ਇਸ ਲਈ ਆਪਾਂ ਕਰਕੇ ਗਏ। ਅਤੇ ਪਲੇਟ ਦੇਖੋ ਮੇਰੇ ਕੋਲ ਭੜਕ ਗਈ, ਥੱਲੇ ਗਈ। ਆਪਾਂ ਧੋਣ ਨੂੰ ਰੱਖ ਦਾਂਗੇ, ਹੋਰ ਲੈ ਲਾਂਗੇ ਉੱਧਰੋਂ। ਹੁਣ ਤਾਂ ਜੀ ਮੋਟੇ ਸੂਟਾਂ ਵਿੱਚ ਗਰਮੀ ਲੱਗਦੀ ਆ, ਅਤੇ ਜੇ ਇਹ ਹੈਗੇ ਆ ਸੂਟ ਕਰੇਪ ਜਿਹੇ ਦੇ, ਇਹਨਾਂ ਵਿੱਚ ਸਵੇਰੇ ਸਵੇਰੇ ਠੰਡ ਲੱਗਦੀ ਆ।
ਸਵੇਰੇ ਤਾਂ ਹੁਣ ਧੁੰਦ ਹੀ ਬਹੁਤ ਪੈਣ ਲੱਗ ਪਈ, 2 ਦਿਨ ਹੋ ਗਏ, ਕਾਫੀ ਧੁੰਦ ਪੈ ਜਾਂਦੀ ਹੈ। ਚਲੋ ਹਟ ਤਾਂ ਜਾਂਦੀ ਛੇਤੀ, ਪਰ ਇੱਕਦਮ ਹੀ ਧੂੰਆਂ ਜਿਹਾ ਉੱਠਦਾ ਧੁੰਦ ਦਾ। ਸਵੇਰੇ ਜਦੋਂ ਅਸੀਂ 4:30 ਧਾਰਾਂ ਚੋ ਕੇ ਆਏ, ਉਦੋਂ ਕੁਛ ਨਹੀਂ ਸੀਗਾ। ਬਾਅਦ ਵਿੱਚ 6:15 ਵਜੇ ਮੈਂ ਜਦੋਂ ਬਾਹਰ ਗੇਟਾਂ ਤੋਂ ਬਾਹਰ ਬੀਹੀ ਵਗੈਰਾ ਸਾਫ਼ ਕਰਦੀ ਸੀ, ਕਿਉਂਕਿ ਰਸਤੇ ਵਿੱਚ ਦੀ ਨਗਰ ਕੀਰਤਨ ਲੰਘਣਾ ਸੀ ਤੇ ਮੈਂ ਬਾਹਰ ਸਫਾਈ ਕਰਦੀ ਸੀਗੀ, ਉਦੋਂ ਧੁੰਦ ਇੱਕਦਮ ਹੀ ਡਿੱਗੀ। ਹੋਰ ਭੈਣੋ, ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਜਦੋਂ ਚੈਨਲ ਮੋਨੋਟਾਈਜ਼ ਹੋ ਜਾਂਦਾ ਆ ਤੇ ਉਦੋਂ ਆਪਾਂ ਨੂੰ ਪਤਾ ਲੱਗਦਾ ਆ ਵੀ ਕਿਹੜੀ ਵੀਡੀਓ ਆਪਣੀ ਸੋਹਣੀ ਦੇਖੀ ਗਈ, ਕਿਹੜੀ ਨਹੀਂ, ਹੈ ਨਾ। ਤੇ ਰਿਕੁਐਸਟ ਹੀ ਆ, ਮੈਂ ਹਮੇਸ਼ਾ ਦੀ ਮੇਰੀ ਆਦਤ ਆ ਵੀ ਜੇ ਮੈਂ ਵੀਡੀਓ ਕਿਸੇ ਦੀ ਦੇਖੀ ਆ, ਫੁੱਲ ਵਾਚ ਕਰਨੀ ਆ। ਹੋ ਸਕਦਾ ਕਮੈਂਟ ਕਈ ਵੇਲੇ ਨਹੀਂ ਹੁੰਦਾ, ਇੱਕ ਕਮੈਂਟ ਸਤਿ ਸ਼੍ਰੀ ਅਕਾਲ ਵਾਲਾ ਹੋ ਜਾਂਦਾ, ਵੀਡੀਓ ਚੱਲ ਜਾਂਦੀ ਹੈ ਜੀ। ਇਕੱਲੀ ਆ, ਮੈਨੂੰ ਪਸ਼ੂਆਂ ਵੱਲ ਵੀ ਨੱਠਣਾ ਪੈਂਦਾ, ਮੈਨੂੰ ਇੱਧਰ ਵੀ ਕੰਮ ਕਰਨਾ ਪੈਂਦਾ ਆ, ਫੋਨ ਮੇਰਾ ਚੱਲਦਾ ਰਹਿੰਦਾ ਹੁੰਦਾ। ਜੇ ਮੈਂ ਵੀਡੀਓ ਕਿਸੇ ਦੀ ਲਾਤੀ ਆ ਤੇ ਫਿਰ ਜਾਂ ਮੈਂ ਲੇਟ ਕਰ ਹੁੰਦਾ ਹੁੰਦਾ ਕਮੈਂਟ, ਵੀਡੀਓ ਦੇਖ ਹੋ ਜਾਵੇ, ਫਿਰ ਲੇਟ ਹੋ ਜਾਂਦਾ ਥੋੜ੍ਹਾ ਕਮੈਂਟ, ਫਿਰ ਮੈਂ ਕਰ ਦਿੰਦੀ ਹੁੰਦੀ ਹਾਂ। ਜਿੰਨੀ ਕੁ ਵੀਡੀਓ ਮੈਂ ਕੋਲ ਖੜ੍ਹ ਕੇ ਦੇਖੀ ਆ, ਉਨੀ ਦਾ ਕਮੈਂਟ ਤਾਂ ਮੈਂ ਜ਼ਰੂਰ ਕਰਦੀ ਹੁੰਦੀ ਹਾਂ। ਬਾਕੀ ਜੇ ਮੈਂ ਪਸ਼ੂਆਂ ਵੱਲ ਚੱਲ ਜਾਵਾਂ ਤੇ ਬਾਕੀ ਦੀ ਵੀਡੀਓ ਚੱਲ ਗਈ ਆ, ਉਹ ਤੁਹਾਡਾ ਟਾਈਮ ਪੂਰਾ ਮੈਂ ਵੀਡੀਓ ਨੂੰ ਦਿੱਤਾ ਹੁੰਦਾ ਆ। ਆਪਾਂ ਪੂਰੀ ਵੀਡੀਓ ਦੇਖੀ ਦੀ ਆ, ਵਿਦ ਐਡ ਹੀ ਚੱਲ ਜਾਂਦੀ ਸਾਰੀ ਵੀਡੀਓ, ਕਦੇ ਸਕਿਪ ਸਕੁਪ ਨਹੀਂ ਕੀਤੀ ਹੈਗੀ ਆਪਾਂ। ਸੋ ਤੁਹਾਨੂੰ ਵੀ ਰਿਕੁਐਸਟ ਆ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ ਕਰਿਆ ਕਰੋ। ਦੇਖੋ ਕਿੰਨਾ ਕੰਮ ਲੇਡੀਜ਼ ਨੂੰ ਖਾਸ ਕਰਕੇ ਜ਼ਿਆਦਾ ਪੈ ਜਾਂਦਾ। ਪਹਿਲਾਂ ਤਾਂ ਸਾਫ਼ ਸਫਾਈਆਂ, ਫਿਰ ਰੋਟੀ ਪਾਣੀ ਕਰੋ, ਫਿਰ ਮੈਂ ਕੱਪੜੇ ਪ੍ਰੈਸ ਕਰਨੇ ਸੀਗੇ। ਮੈਨੂੰ ਇਹ ਕਾਹਲੀ ਸੀ ਵੀ ਛੇਤੀ ਛੇਤੀ ਰੋਟੀ ਪਕਾ ਲਾਂ, ਕੱਪੜੇ ਪ੍ਰੈਸ ਕਰਨੇ ਆ, ਜਾਣਾ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ।